ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਗੁਰਨਸ਼ਰਮਾ ਆਈਪੀਐਸ ਐਸਪੀਸੀਟੀ ਸਰਫਰਾਜ਼ ਆਲਮ ਆਈਪੀਐਸ ਜਿਹਦੇ ਵਿਸ਼ਾ ਨੋਦੇਸ਼ਾ ਹੈਟ ਪਟਿਆਲਾ ਪੁਲਿਸ ਨੂੰ ਉਸ ਵਕਤ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਦੋਂ ਇੱਕ ਚਰਨ ਕਮਲ ਨਾਮ ਦੇ ਦੋਸ਼ੀ ਨੂੰ ਪੁਲਿਸ ਨੇ ਕਾਬੂ ਕੀਤਾ ਬਜਿੰਦਰਾ ਹਸਪਤਾਲ ਮੈਡੀਕਲ ਕਾਲਜ ਦੇ ਵਿੱਚੋਂ ਲਗਾਤਾਰ ਬੱਚਿਆਂ ਦੇ ਲੈਪਟਾਪ ਮੋਬਾਈਲਸ ਚੋਰੀ ਹੋ ਰਹੇ ਸੀ ਜਿਸ ਤੇ ਤਸ਼ਵੀਰ ਚੰਦ ਵਾਰਡਨ ਜੀ ਨੇ ਸਾਡੇ ਪਾਸ ਸਲਾਹ ਦੇ ਕੇ ਕਿਤੀ 9424 ਨੂੰ ਮਕਦਮਾ ਨੰਬਰ 59 ਅੰਡਰ ਸੈਕਸ਼ਨ 454 380 ਆਈਪੀਸੀ 18 ਸਿਵਲ ਲਾਈਨ ਅਰਜ ਦਰਜ ਕਰਾਇਆ ਸੀ ਜਿਸ ਦੀ ਧੁਗਾਈ ਨਾ ਤੋਕੀਸ਼ ਕਰਦੇ ਹੋਏ ਇੰਸਪੈਕਟਰ ਐਸਐਚਓ ਸਿਵਲ ਲਾਈਨ ਔਰ ਇਨਚਾਰਜ ਅਕਸ਼ਰ ਕਲੋਨੀ ਐਸਆਈ ਇੰਦਰਜੀਤ ਨੇ ਆਪਣੀ ਟੀਮ ਦੇ ਨਾਲ ਮੁਸਾਦੀ ਨਾਲ ਰੋਸ਼ੀ ਚਰਨ ਕਮਲ ਨੂੰ ਗ੍ਰਿਫਤਾਰ ਕੀਤਾ ਜਿਸ ਦੇ ਪਾਸੋਂ ਫੀ ਲੈਪਟਾਪ ਜੋ ਹੈ ਬਰਾਮਦ ਕੀਤੇ ਗਏ ਨੇ ਤੇ ਦੋਸ਼ੀ ਪਾਸੋਂ ਹੋਰ ਪੁੱਛੀ ਜਾਈ। ਹਾਂਜੀ ਪਹਿਲਾਂ ਵੀ ਇਹਦੇ ਖਿਲਾਫ ਐਨਡੀਪੀਐਸ ਦਾ ਮੁਕੱਦਮਾ ਦਰਜ ਹੈ। ਤੇ ਬਾਕੀ ਦੀ ਤੋਕੀਸ਼ ਕਰ ਰਹੇ ਆ ਅਸੀਂ। ਡਿਮਾਂਡ ਲਿਆ ਇਹਦਾ ਤੇ ਹੋਰ ਡਗਾ ਦਾ ਪੁੱਛੀ। ਇਹ ਪਹਿਲਾਂ ਪ੍ਰੋਸੈਸਰ ਰਿਹਾ ਜੀ ਉਹ ਕਰਦਾ ਰਿਹਾ ਦੱਸੋ ਬਾਕੀ ਜਦੋਂ 241 ਹਾਲੇ ਹਾਲੇ ਦੱਸਿਆ ਨਹੀਂ ਸਾਨੂੰ। ਹਾਂਜੀ ਉਹ ਜਦੋਂ ਲਖਾਇਆ ਉਹਨੇ ਜੀ ਕਿ ਸਾਡੇ ਚੋਰੀ ਹੋਰੀ ਐ ਤੇ ਲਗਾਤਾ ਇਹ ਤੋਂ ਲੋਕਲ ਸਿਟੀ ਜੀ ਆਪਣੀ ਕਰਤੀ ਹੁੰਦੀ ਹੈ ਹਾਂਜੀ ਕਿ ਵੇਝ ਲਈ ਸੀ ਉਹ ਕਰ ਰਿਹਾ ਤਾਂ ਪੁਲਿਸ ਅਸੀਂ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹਾਂ ਚੱਲ ਰਿਹਾ ਹੈ ਨਸ਼ਾ ਵਗੈਰਾ ਕਰਦਾ ਸੀ ਹਾਂਜੀ ਨਸ਼ੇ ਵੀ ਕਰਦਾ ਥੋੜੇ ਸੀ ਇਹ ਪ੍ਰਾਪਤ ਹੋਈ ਲੈਪਟਾਪ ਪ੍ਰਾਪਤ ਹੋ ਗਿਆ ਬਾਕੀ ਹੋਰ ਕਤਲ ਜਾਰੀ ਆ ਹੋਰ ਵੀ ਉਹੀ ਦਾ ਸਾਨੂੰ ਇਹਦੇ ਨਾਲ ਹੋਰ ਵੀ ਹੋ ਸਕਦਾ ਸਾਥੀ ਹੋਣ ਇਹ ਉਹ ਚੱਲ ਰਿਹਾ ਤਾਂ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز